ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ, ਜਿੱਥੇ ਕਿ ਅਮਨ ਸਿੰਘ ਸ਼ੈਰੀ ਕਲਸੀ ਜੀ ਐਮਐਲਏ ਸਾਹਿਬ ਪਹੁੰਚੇ ਨੇ। ਸੋ ਸਕੂਲ ਦੇ ਟੀਚਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਜ਼ਰੂਰ ਕਰਨੀ ਚਾਹਾਂਗੇ ਕਿ ਉਹ ਸਕੂਲ ਦੇ ਵਿੱਚ ਕੀ ਡਿਮਾਂਡ ਰੱਖਣਗੇ ਐਮਐਲਏ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ ਬਹੁਤ ਜੀ। ਅੱਜ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਏਜ਼ ਵਿੱਚ ਸਰਦਾਰ ਅਮਨ ਸਿੰਘ ਸ਼ੇਰ ਸਿੰਘ ਕਲਸੀ ਜੀ ਐਮਐਲਏ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਸਕੂਲ ਪਹੁੰਚਣ ਤੇ। I'm physical education instructor, ਮੈਂ ਸਪੋਰਟਸ ਦੀ ਅਧਿਆਪਿਕਾ ਹਾਂ ਤੇ ਮੈਨੂੰ ਥੋੜ੍ਹਾ ਚਿਰ ਹੀ ਹੋਇਆ ਇੱਥੇ ਆਇਆਂ ਨੂੰ, ਤੇ ਮੈਂ ਵੀ ਇਹ ਦੇਖੀ ਇਹ ਚੀਜ਼ ਕਿ ਸਕੂਲ ਦੇ ਵਿੱਚ ਗਰਾਊਂਡ ਦੀ ਬਹੁਤ ਘਾਟ ਆ। ਬੱਚੇ ਸਾਡੇ ਪਹੁੰਚੇ ਨੇ, ਨੈਸ਼ਨਲ ਲੈਵਲ ਖੇਡੇ ਨੇ, ਪਰ ਅਸੀਂ ਬਾਹਰ ਪ੍ਰੈਕਟਿਸ ਕਰਾਉਂਦੇ ਉਹਨਾਂ ਨੂੰ। ਤੇ ਐਮਐਲਏ ਸਾਹਿਬ ਅੱਗੇ ਬੇਨਤੀ ਆ ਕਿ ਉਹ ਸਾਡੇ ਸਕੂਲ ਦੇ ਵਿੱਚ ਪਲੀਜ਼ ਇਹਨਾਂ ਬੱਚਿਆਂ ਦੇ ਫਿਊਚਰ, ਬਰਾਈਟ ਫਿਊਚਰ ਲਈ, ਗੋਲਡਨ ਭਵਿੱਖ ਲਈ, ਤਾਂ ਕਿ ਨਸ਼ਿਆਂ ਤੋਂ ਦੂਰ ਰਹਿ ਸਕਣ ਤੇ ਗੇਮ ਲਈ ਸਾਨੂੰ ਇੱਕ ਗਰਾਊਂਡ ਦੀ ਸਹੂਲਤ ਜ਼ਰੂਰ ਚਾਹੀਦੀ ਹੈ। ਧੰਨਵਾਦ।
Thank you. School ਦੇ ਵਿੱਚ ਅਮਨ ਸਿੰਘ ਸ਼ੈਰੀ ਕਲਸੀ ਐਮਐਲਏ ਸਾਹਿਬ ਪਹੁੰਚੇ ਨੇ, ਸਕੂਲ ਦੀ ਕਾਫੀ ਸਾਰੀ ਡਿਮਾਂਡ ਉਹ ਪੂਰੀ ਕਰਕੇ ਗਏ ਨੇ। ਤੁਸੀਂ ਸਕੂਲ 'ਚ ਆਏ ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਐਮਐਲਏ ਸਾਹਿਬ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਪੰਜਾਬ ਦੇ ਵਾਈਸ ਪ੍ਰਧਾਨ ਵੀ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਕੂਲ ਦੇ ਵਿੱਚ ਆਏ ਨੇ। ਸਾਨੂੰ ਪੰਜਾਬ ਸਰਕਾਰ ਵੱਲੋਂ ਆਈ ਗ੍ਰਾਂਟ ਜਿਹੜੀ ਆ, ਉਹਦੇ ਵਿੱਚੋਂ ਦੋ ਕਮਰੇ ਜਿਹੜੇ ਅਸੀਂ ਬਣਾਏ ਸੀਗੇ, ਉਹਦਾ ਉਹਨਾਂ ਨੇ ਉਦਘਾਟਨ ਕੀਤਾ ਵਾ। ਉਸ ਤੋਂ ਇਲਾਵਾ ਸਕੂਲ ਨੂੰ ਲਗਭਗ 49 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ, ਇਹ ਦੋ ਕਮਰਿਆਂ ਦੀ ਪਾ ਕੇ ਮਿਲੀ ਸੀ। ਉਹਦੇ ਵਿੱਚ ਅਸੀਂ ਉਹਨਾਂ ਨੂੰ ਬੁਲਾਇਆ ਸੀ ਕਿ ਸਾਡੇ ਸਕੂਲ ਦਾ ਉਦਘਾਟਨ ਕਰਕੇ ਜਾਣ।
ਸਰ, ਤੁਸੀਂ ਉਹ ਤੇ ਸੀ ਪਿਛਲੀ ਡਿਮਾਂਡ ਤੁਹਾਡੀ ਪੂਰੀ ਕਰੀ, ਇਸ ਵਾਰੀ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਪਹੁੰਚੇ ਨੇ ਦੁਬਾਰਾ ਤੋਂ, ਤੁਹਾਡੀ ਕੀ ਡਿਮਾਂਡ ਹੈ?
ਮੈਂ ਐਮਐਲਏ ਸਾਹਿਬ ਦੇ ਅੱਗੇ ਬੇਨਤੀ ਕੀਤੀ ਹੈ ਕਿ ਸਾਡੇ ਸਕੂਲ ਜਿਹੜਾ ਵਾ, ਮੈਂ ਵੀ ਇਸੇ ਸਕੂਲ ਦਾ ਹੀ ਸਟੂਡੈਂਟ ਆ, 9th 10th ਮੈਂ ਇਸੇ ਸਕੂਲ ਤੋਂ ਕੀਤੀ, ਇੱਥੇ ਸਕੂਲ ਦਾ ਮੈਂ ਪ੍ਰਿੰਸੀਪਲ ਆ। ਮੈਨੂੰ ਇਸ ਸਕੂਲ ਦੇ ਨਾਲ ਬਹੁਤ ਜ਼ਿਆਦਾ ਲਗਾਵ ਆ। ਮੈਂ ਚਾਹੁੰਦਾ ਕਿ ਇਹ ਸਕੂਲ ਜਿਹੜਾ ਵਾ ਹੋਰ ਬੁਲੰਦੀਆਂ 'ਤੇ ਜਾਵੇ। ਇਹਦੇ ਵਿੱਚ ਮੇਰੀ ਸਭ ਤੋਂ ਪਹਿਲੀ ਡਿਮਾਂਡ ਸੀਗੀ ਕਿ ਇਸ ਸਕੂਲ ਨੂੰ ਇੱਕ ਪਲੇ ਗਰਾਊਂਡ ਜਿਹੜੀ ਦਿੱਤੀ ਜਾਵੇ, ਜੇ ਹੋ ਸਕੇ ਤਾਂ ਸਕੂਲ ਤੋਂ ਬਾਹਰ 2 ਏਕੜ ਦੇ ਕਰੀਬ ਦੀ ਜ਼ਮੀਨ ਕਿਤੇ ਨਾ ਕਿਤੇ ਲੈ ਕੇ ਦਿੱਤੀ ਜਾਵੇ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਜਿਹੜੇ ਆ ਉਹ ਖੇਡਾਂ ਦੇ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦੇ ਵਿੱਚ, ਸਾਡੇ ਪੂਰੇ ਦੇਸ਼ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਆਪਣਾ ਨਾਮ ਰੋਸ਼ਨ ਕਰਨ।
ਪਹਿਲੀ ਗੱਲ ਤਾਂ ਇਹ ਹੈ ਕਿ ਸਰ, ਤੁਸੀਂ ਵੀ ਇਸ ਸਕੂਲ ਦੇ ਵਿੱਚ ਪੜ੍ਹੇ ਹੋ, ਤਾਂ ਇਸ ਸਕੂਲ 'ਚ ਪੜ੍ਹਾਈ ਕਰਕੇ ਤੁਸੀਂ ਇਸ ਮੁਕਾਮ 'ਤੇ ਪਹੁੰਚੇ ਹੋ, ਔਰ ਆਪਣੇ ਸਕੂਲ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਕੂਲ ਤੋਂ ਵਿਦਿਆਰਥੀ ਤਾਂ ਬਹੁਤ ਸਾਰੇ ਪੜ੍ਹ ਜਾਂਦੇ ਨੇ, ਪਰ ਉਹਨਾਂ ਨੂੰ ਉਸੇ ਸਕੂਲ ਦੇ ਵਿੱਚ ਸਕੂਲ ਮੁਖੀ ਹੋਣ ਦਾ ਮੌਕਾ ਬਹੁਤ ਹੀ ਘੱਟ ਮਿਲਦਾ ਵਾ। ਉਹ ਵੀ ਆਪਣੇ ਅੰਦਰ ਸਾਡੇ ਅਧਿਆਪਕਾਂ ਵੱਲ ਵੇਖ ਕੇ, ਆਪਣੇ ਪ੍ਰਿੰਸੀਪਲ ਵੇਖ ਕੇ, ਉਹਨਾਂ ਵੱਲ ਵੇਖਣ, ਉਹ ਵੀ ਇਹਨਾਂ ਅਹੁਦਿਆਂ 'ਤੇ ਜਾਣ ਦੇ ਵਾਸਤੇ ਪੂਰੀ ਕੋਸ਼ਿਸ਼ ਕਰਨ। ਇਹ ਸਕੂਲ ਨੇ ਬਹੁਤ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਸਟੂਡੈਂਟ ਜਿਹੜੇ ਆ ਇੱਥੋਂ ਪੜ੍ਹਾ ਕੇ ਭੇਜੇ ਨੇ। ਇੱਥੋਂ ਦੇ ਸਟੂਡੈਂਟ ਹੋਏ ਨੇ ਸਾਡੇ ਕੋਲ ਜਿਹੜੇ ਦਿੱਲੀ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਰਹਿ ਚੁੱਕੇ ਨੇ। ਇੱਥੇ ਸਕੂਲ ਦੇ ਸਟੂਡੈਂਟ ਜਿਹੜੇ ਬਹੁਤ ਸਾਰੇ ਸੀਏ ਕਰ ਚੁੱਕੇ ਨੇ। ਇੱਥੋਂ ਦੇ ਸਟੂਡੈਂਟ ਜਿਹੜੇ ਬਹੁਤ ਸਾਰੇ ਜਿਹੜੇ ਡਾਕਟਰ ਨੇ, ਜਿਹੜੇ ਬਟਾਲੇ ਦੇ ਵਿੱਚ ਐਟ ਪ੍ਰੈਜ਼ੈਂਟ ਜਿਹੜੇ ਵਰਕ ਕਰ ਰਹੇ ਨੇ। ਇਸੇ ਸਕੂਲ ਦੇ ਬਹੁਤ ਸਾਰੇ ਸਟੂਡੈਂਟ ਹੋਰ ਵੀ ਨੇ। ਇਹਨਾਂ ਤੋਂ ਇਲਾਵਾ ਸਾਡੇ ਪੰਜਾਬ ਦੇ ਇੱਕ ਡੀਆਈਜੀ ਸਾਹਿਬ ਸੀਗੇ, ਡੀਜੀਪੀ ਸਾਹਿਬ, ਉਹ ਵੀ ਇਸੇ ਸਕੂਲ ਦੇ ਜਿਹੜੇ ਪ੍ਰੋਡਕਟ ਨੇ। ਮੈਂ ਇਹਨਾਂ ਬੱਚਿਆਂ ਨੂੰ ਇਹ ਬੇਨਤੀ ਕਰਦਾ ਵਾਂ ਆਪਣੇ ਵੱਲੋਂ ਅਤੇ ਉਤਸ਼ਾਹਿਤ ਕਰਨਾ ਚਾਹੁੰਦਾ ਵਾਂ ਕਿ ਉਹ ਬੱਚੇ ਵੀ ਇਹਨਾਂ ਇਹਨਾਂ ਪੋਸਟਾਂ ਦੇ ਉੱਤੇ ਜਾਣ ਅਤੇ ਮਿਹਨਤ ਕਰਨ ਜ਼ਿੰਦਗੀ ਦੇ ਵਿੱਚ।
Thank you sir. ਸਾਡੇ ਨਾਲ ਇਸ ਸਕੂਲ ਦੇ ਵਿੱਚ ਬੱਚੇ ਵੀ ਮੌਜੂਦ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਅਮਨ ਸਿੰਘ ਸ਼ੈਰੀ ਕਲਸੀ ਅਗਾੜੀ ਡਿਮਾਂਡ ਰੱਖਣੀ ਹੈ। ਸੋ ਡਿਮਾਂਡ ਕੀ ਰੱਖਣੀ ਹੈ, ਅਸੀਂ ਬੱਚਿਆਂ ਕੋਲੋਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਮੈਮ, ਮੇਰਾ ਨਾਮ ਪ੍ਰਦੀਪ ਸਿੰਘ ਹੈ। ਮੈਂ ਨੌਵੀਂ ਤੋਂ ਪੜ੍ਹਦਾ ਆ ਰਿਹਾ। ਇਸ ਸਕੂਲ ਵਿੱਚ ਗਰਾਊਂਡ ਨਹੀਂ ਹੈ। ਮੈਂ ਚਾਹੁੰਦਾ ਕਿ ਨਿੱਕੇ ਨਿੱਕੇ ਨਿਆਣਿਆਂ ਵਾਸਤੇ ਗਰਾਊਂਡ ਦੀ ਉਪਲਬਧੀ ਕੀਤੀ ਜਾਵੇ ਅਤੇ ਗਰਾਊਂਡ ਮੈਂ ਸ਼ੈਰੀ ਕਲਸੀ ਨੂੰ ਇਹ ਹੈ ਕਿ ਸਾਡੇ ਸਕੂਲ ਤੋਂ ਗਰਾਊਂਡ ਦਿੱਤੀ ਜਾਵੇ।
ਹਾਂਜੀ। ਕਦੋਂ ਤੋਂ ਪੜ੍ਹ ਰਹੇ ਹੋ ਤਾਂ ਤੁਹਾਡੇ ਸਕੂਲ 'ਚ ਨਹੀਂ ਹੈ?
ਮੈਮ, ਮੈਂ ਨੌਵੀਂ ਤੋਂ ਪੜ੍ਹ ਰਿਹਾ, ਪਰ ਅਜੇ ਤੱਕ ਗਰਾਊਂਡ ਨਹੀਂ ਹੈ।
ਗਰਾਊਂਡ ਨਹੀਂ ਹੈ?
ਨਹੀਂ।
Okay, thank you.
Thank you.
ਗੱਲਬਾਤ ਜ਼ਰੂਰ ਕਰਨੀ ਚਾਹਾਂਗੇ ਅਸੀਂ ਅਮਨ ਸਿੰਘ ਸ਼ੈਰੀ ਕਲਸੀ ਐਮਐਲਏ ਸਾਹਿਬ ਦੇ ਨਾਲ ਕਿ ਉਹ ਬੁਆਏ ਸਕੂਲ ਦੇ ਵਿੱਚ ਪਹੁੰਚੇ ਨੇ। ਤੁਸੀਂ ਬੁਆਏ ਸਕੂਲ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਬੱਚੇ?
ਬਿਲਕੁਲ ਜੀ, ਮੈਂ ਧੰਨਵਾਦ ਕਰਦਾ ਕਿਉਂਕਿ ਸਕੂਲ ਦੀ ਡਿਮਾਂਡ ਸੀ। ਅੱਜ ਉਹ ਡਿਮਾਂਡ ਨੂੰ ਪੂਰੀ ਕਰਦਿਆਂ ਹੋਇਆਂ ਤਕਰੀਬਨ 50 ਲੱਖ ਦੇ ਕਰੀਬ ਜਿਹੜਾ ਮੈਂ ਕਹਿ ਸਕਦਾ ਵੀ ਇਸ ਸਕੂਲ ਨੂੰ ਪੈਸੇ ਆਪਾਂ ਦੇ ਦਿੱਤੇ ਆ, ਜਿਹਦੇ ਨਾਲ ਵਧੀਆ ਕਲਾਸਰੂਮ ਬਣ ਗਏ ਨੇ। ਹੋਰ ਵੀ ਸਕੂਲ ਦੀ ਡਿਮਾਂਡ ਹੈ, ਉਹਨੂੰ ਕਵਰ ਕਰਾਂਗੇ ਜੀ।
ਸਰ, ਬੱਚਿਆਂ ਦੀ ਵੀ ਡਿਮਾਂਡ ਹੈ, ਸਕੂਲ ਦੇ ਟੀਚਰ ਦੀ ਡਿਮਾਂਡ ਹੈ ਕਿ ਸਕੂਲ ਦੇ ਵਿੱਚ ਗਰਾਊਂਡ ਨਹੀਂ ਹੈ।
ਦੇਖੋ, ਇਹ ਸ਼ਹਿਰ ਦਾ ਇੰਟਰਨਲ ਏਰੀਆ ਵਾ, ਜਾਂ ਤੇ ਸਾਨੂੰ ਇੱਥੇ ਕੋਈ ਜਗ੍ਹਾ ਮਿਲੇ ਤੇ ਇਹਨੂੰ ਸਕੂਲ ਨੂੰ ਵੱਡਾ ਕਰ ਦਈਏ, ਕਿਉਂਕਿ ਛੋਟੇ ਛੋਟੇ ਘਰ ਨੇ ਇੱਥੇ, ਗਲੀਆਂ 'ਚ ਘਰ ਨੇ, ਕਿਉਂਕਿ ਹਰ ਇੱਕ ਨੂੰ ਕਿਸੇ ਨਾਲ ਧੱਕਾਸ਼ਾਹੀ ਵੀ ਨਹੀਂ ਕਰ ਸਕਦੇ। ਸੋ ਇਹਦੇ ਵਾਸਤੇ ਇਹੋ ਹੀ ਆ ਵੀ ਜੇ ਕਿਤੇ ਕੋਈ ਬਾਹਰ ਸਾਨੂੰ ਗਰਾਊਂਡ ਮਿਲਦੀ ਹੈ ਤੇ ਉਹਦੇ ਬਾਰੇ
ਸਰ, ਛੋਟੇ।